ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਅੱਜ ਇਹ ਸ਼ੁਰੂਆਤ ਹੋ ਰਹੀ ਹੈ ਸਵੇਰ ਦੇ ਗਿਆਰਾਂ ਵਜੇ ਤੋਂ। ਗਿਆਰਾਂ ਵਜੇ ਤੋਂ ਤਾਂ ਹੋ ਰਹੀ ਹੈ ਕਿਉਂਕਿ ਕੁਝ ਮਸਲੇ ਇੱਦਾਂ ਦੇ ਬਣ ਗਏ। ਹੂੰ
ਅੱਜ ਕਿਆ ਕਰਦੀ ਤੂੰ?
ਮੈਂ ਕੁਛ ਨਹੀਂ, ਆ ਮੈਂ ਆਲੂ ਵਾਲੇ ਲੱਗੀ ਪਰਾਂਠੇ ਬਣਾਉਣ।
ਆਲੂਆਂ ਅੱਜ ਅੱਜ ਆਲੂਆਂ ਦੇ ਪਰੌਂਠੇ ਬਣਾਉਣ ਲੱਗੇ ਆ ਮਨ।
ਆਲੂ ਮੈਂ ਕਰ ਦੇਣਾ ਤਾਂ ਛਿਲਦੀ, ਥੋੜੇ ਥੋੜੇ ਜਿਹੇ ਵਿੱਚ ਨਾ ਗਰਮ ਆ। ਨਹੀਂ, ਗਰਮ ਤਾਂ ਹੈਗੇ ਆ, ਮਤਲਬ ਕਿ
ਹੂੰ।
ਪਾਣਾ
ਅਜਵਾਇਣ ਸਾਡੇ ਕੋਲ ਹੈ ਨਹੀਂ।
ਹੈਂ?
ਇੱਕ ਪਿਆਜ਼ ਪਾਣੇ ਆ।
ਹੂੰ।
ਆਹੋ।
ਅਜਵਾਇਣ ਸਾਡੇ ਕੋਲ ਹੈ ਨਹੀਂ, ਤਾਂ ਕਰਕੇ ਅਸੀਂ ਜੀਰਾ ਪਾਉਣਾ।
ਹੂੰ।
ਪਾਪਾ ਕੰਨ ਬਣਵਾਏ ਹੋਏ ਲੱਗ।
ਦੇਖੇ ਤੇਰੇ ਕੰਨ।
ਦਿਖਾ ਦੇ, ਬਿੰਦੀਆਂ ਲਾਈਆਂ ਨੇ।
ਹਾਂ, ਤੇ ਇੱਧਰ ਮੂੰਹ ਕਰਦਾ ਆ, ਬਿੰਦੀਆਂ ਲਾਈਆਂ ਮੈਂ ਤਾਂ ਹੱਥਾਂ ਨੂੰ ਮਹਿੰਦੀ ਲਾਈ। ਉਹ ਹੱਥ ਦੇਖਾ ਤੇਰੇ, ਵਾਹ, ਹੱਥਾਂ ਨੂੰ ਮਹਿੰਦੀਆਂ ਲਾਈਆਂ ਮੈਂ ਤਾਂ।
ਉੱਤਰ ਗਈ ਹੁਣ ਤਾਂ।
ਹੂੰ, ਉੱਤਰ ਗਈ। ਕਿੰਨੇ ਦਿਨਾਂ ਬਾਅਦ ਲਾਣੀ ਹੁੰਦੀ ਇੱਧਰ? ਕਿੰਨੇ ਦਿਨਾਂ ਬਾਅਦ ਲਾਣੀ ਹੁੰਦੀ?
ਇੱਕ ਦਿਨ ਲਾਈ ਸੀਗੀ, ਉੱਤਰ ਗਈ ਉਹ।
ਹੂੰ।
ਇੱਕ ਦਿਨ
ਕੱਲ ਸਕੂਲੇ ਪ੍ਰੋਗਰਾਮ ਤਾਂ
ਕੱਲ੍ਹ ਪ੍ਰੀਤ ਦੇ ਸਕੂਲ ਫੈਸਟੀਵਲ ਸੀਗਾ, ਤੀਜ ਦਾ ਤਿਉਹਾਰ, ਧੀਆਂ ਦਾ ਤਿਉਹਾਰ,
ਕਿਆ ਸੀਗਾ?
ਫੈਸਟੀਵਲ ਸੀਗਾ।
ਤੀਜ ਫੈਸਟੀਵਲ।
ਹੂੰ, ਕਿਆ ਕੀਤਾ ਉੱਥੇ ਫਿਰ ਤੈਂ?
ਨੱਚਦਾ ਸੀਗਾ ਤੇ
ਹੂੰ, ਸਾਰੇ ਹੀ? ਅੱਛਾ।
ਅੱਜ ਅੱਜ ਆਈ ਹੁਣੀ ਵੀਡੀਓ।
ਹੂੰ। ਹੈਂ?
ਇਹ ਕੱਚੇ ਸੀਗੇ ਵਿੱਚ, ਉਹ ਪ੍ਰੀਤ ਨੇ ਜ਼ਿਆਦਾ ਕਾਹਲੀ ਪਾ ਲਈ ਤਾਂ ਮੈਨੂੰ ਲਾਉਣੇ ਪਏ ਸਲਾਈਸ। ਇੱਦਾਂ ਇੱਦਾਂ ਇਹਨੂੰ ਚੰਗੀ ਤਰ੍ਹਾਂ ਕਰ ਲਓ। ਜੇ ਹੱਥ ਨਾਲ ਅਸੀਂ ਪੀਈਏ, ਵਿੱਚ ਨਾ ਡਲੇ ਰਹਿ ਜਾਂਦੇ ਆ ਇਹਦੇ। ਇੱਦਾਂ ਐਨ ਚੰਗੀ ਤਰ੍ਹਾਂ ਦੇ ਨਾਲ ਘੋਲ ਜਾਂਦੇ, ਵਿੱਚ ਮੈਸ਼ ਹੋ ਜਾਂਦੇ ਆ।
ਹੂੰ।
ਦੋ ਤਿੰਨ ਦਿਨ ਤੋਂ ਸਾਡੇ ਬਲੌਗ ਤਾਂ ਨਹੀਂ ਆ ਰਹੇ ਕਿਉਂਕਿ ਸਾਨੂੰ ਬਹੁਤ ਜ਼ਿਆਦਾ ਕੋਈ ਪਰੇਸ਼ਾਨੀ ਆ, ਤਾਂ ਪ੍ਰੋ ਉਹ ਵੀ ਦੱਸਾਂਗੇ ਟਾਈਮ ਆਉਣ ਤੇ।
ਰਾਈਟ? ਇੱਥੇ ਨਹੀਂ ਆ, ਪਰ ਪ੍ਰੋਬਲਮ ਹੈਗੀ ਹੁਸ਼ਿਆਰਪੁਰ, ਉਹ ਵੀ ਦੱਸਾਂ, ਵੇਟ ਕਰੋ।
ਉੱਧਰਲੀ ਟੈਨਸ਼ਨ ਹੈ, ਲੜੀ ਮੇਰੇ ਨਾਲ ਜਾਂਦੀ।
ਮੈਂ ਨਹੀਂ ਲੜੀ, ਅਵਨੀਤ ਦੇ ਪਾਪਾ ਮੇਰੇ ਨਾਲ ਲੜੇ ਆ। ਕੱਲ੍ਹ ਦਾ ਇਹ ਮੇਰੇ ਨਾਲ ਲੜੀ ਜਾਂਦਾ। ਤੂੰ ਤਾਂ ਉਲਟਾ ਭੋ ਬੋਲਾਂਦਾ ਹੀ ਨਹੀਂ, ਦੋ ਨੰਬਰਤਾ ਬਣ ਕੇ ਬਹਿ ਜਾ।
ਲੈ ਅੱਛਾ। ਹੂੰ।
ਤੇ ਮੈਨੂੰ ਸੁਣਾਦਾ, ਕਹਿੰਦਾ ਤੇਰੀ ਗਲਤੀ ਸਾਰੀ।
ਮੈਂ ਗਲਤੀ ਨਹੀਂ ਅਮਨੇ ਕੱਢੀ ਤੇਰੀ ਯਾਰ।
ਤੂੰ ਕੱਢਦਾ ਹੀ ਨਹੀਂ ਗਲਤੀ। ਹਾਏ, ਆ ਦੇਖੋ, ਲੱਛੇ ਪਰਾਂਠੇ ਵਾਂਗ ਬਣ ਗਏ। ਲੱਛੇ ਨਹੀਂ ਹੁੰਦੇ, ਲੱਛਿਆਂ ਵਾਂਗ ਬਣ ਗਏ। ਹੁਣ ਇਹਦੇ 'ਚ ਅਸੀਂ ਪਾਵਾਂਗੇ ਸਮਾਨ। ਇਹਦੇ 'ਚ ਪਾਉਣਾ ਆ ਪਿਆਜ਼, ਹਰੀ ਮਿਰਚ, ਥੋੜ੍ਹੀ ਜਿਹੀ ਲਾਲ ਮਿਰਚ ਤੇ ਧਨੀਆ, ਗਰਮ ਮਸਾਲਾ, ਸਾਬਤ ਧਨੀਆ ਜਿਹੜਾ ਹੁੰਦਾ, ਗਰਮ ਮਸਾਲਾ, ਨਮਕ।
ਹੂੰ। ਹੂੰ।
ਫਿਰ ਸਾਡੇ ਕੋਲ ਦੂਆ ਹੈ ਨਹੀਂ, ਅਜਵੈਨ ਹੈ ਨਹੀਂ ਹੈ, ਇਸ ਕਰਕੇ ਅਸੀਂ ਜੀਰਾ ਪਾਵਾਂਗੇ ਇਹ 'ਚ। ਬਸ ਹਲਦੀ ਹੁਲਦੀ ਮੈਂ ਅਵੋਇਡ ਕਰਦੀ, ਹਲਦੀ ਨਹੀਂ ਮੈਂ ਪਾਉਂਦੀ। ਓਕੇ।
ਦੇਖੋ ਜੀ, ਅਮਨੇ ਦਾ ਜਕੜ ਜਾਂਦੇ ਜਿਆ। ਇਹਨੂੰ ਕਿਆ ਕਹਿੰਦੇ ਅਮਨੇ? ਟ੍ਰਾਈਪੋਡ। ਇੱਕ ਉਹ ਪਿਆ ਅੰਦਰ ਜੀ, ਦੇਖ ਲਓ। ਰਿੰਗ ਲਾਈਟ ਕੇ ਇਹਨੂੰ ਕਹਿੰਦੇ ਆ। ਚਲੋ ਜੀ, ਹੁਣ ਉਹਦੇ ਪਰ ਕੱਸ ਕੇ ਵੀਡੀਓ ਬਣਾਣੇ ਇਹਦੀ। ਚਲੋ।
ਬਸ ਲੋ ਤੇ ਅਸੀਂ ਲੱਗੇ ਰੋਟੀ ਬਣਾਉਣ।
ਚੱਲਦੀ ਹੈ ਵੀਡੀਓ।
ਹਾਂ,
ਚੱਲਦੀ ਹੈ।
ਚੱਲੀ ਜਾਣ ਦੇ ਪਤਾ,
ਉੱਚੀ ਬੋਲ ਉੱਚੀ।
ਚੱਲੀ ਜਾਣ ਦੇ ਪਤਾ ਕੀ ਹੋ ਗਿਆ।
ਉਹ ਹਾਂ, ਕਿਆ ਪਾਣੀ ਵਿੱਚ, ਉਹ ਉੱਚੀ ਬੋਲ।
ਅਹ ਇਹ ਮੈਂ ਇਹ ਮੈਂ ਪਾਣੀ ਮਟੀਰੀਅਲ ਆਲੂਆਂ ਦਾ ਜਿਹੜਾ ਸੀਗਾ ਸਟਫਿੰਗ, ਉਹ ਵਿੱਚ ਮੈਂ ਸਟਫਿੰਗ ਭਰਦੀ ਪਈ। ਤੇ ਤਾਂ ਮੇਰੀ ਅੱਖਾਂ ਕੱਢ ਜਾਣੀਆਂ।
ਮੈਂ ਥੋੜਾ ਜਿਹਾ ਵੱਡਾ।
ਤੂੰ ਕਹਿੰਦੀ ਮੈਂ ਅੱਗ ਬਾਲੀ ਹੋ ਆ, ਅੱਗ ਬਾਲਦੀ ਆ। ਮੀਂਹ ਦਾ ਮੌਸਮ ਬਣਿਆ, ਪਤਾ ਨਹੀਂ ਮੀਂਹ ਪੈਣਾ ਕਿ ਨਹੀਂ ਪੈਣਾ। ਉਹਦਾ ਧੁੱਪ ਵੀ ਨਿਕਲੀ ਉਹ ਵਿੱਚ ਤੇ ਦੱਸਿਆ ਅੱਜ ਦਾ ਮੀਂਹ, ਪਤਾ ਨਹੀਂ, ਰੱਬੇ ਜਾਣੇ। ਪੇੜਾ ਤੁਸੀਂ ਹਲਕਾ ਲੈਣਾ, ਮਟੀਰੀਅਲ ਜ਼ਿਆਦਾ ਭਰਨਾ। ਇੰਨਾ ਵੀ ਨਹੀਂ ਭਰ ਦੇਣਾ ਹਵਾ ਪਾਉਣੇ ਪਰਾਂਠਿਆਂ ਤੋਂ ਬਾਹਰ ਨਿਕਲ ਨਿਕਲ ਜਾਵੇ, ਇੰਨਾ ਵੀ ਨਹੀਂ ਭਰਨਾ, ਬਸ ਉਹਨਾਂ ਕੁ ਹਿਸਾਬ ਨਾਲ। ਤੂੰ ਕਿੱਥੇ ਚੱਲਾ? ਕਿੱਥੇ ਚੱਲਾ?
ਪਾਣੀ ਦੇ ਕੇ ਪਾਣੀ।
ਕਿੱਥੇ?
ਪਾਣੀ ਦੇਖਣ ਗਿਆ ਵਾ ਨਹੀਂ ਪਤਾ।
ਕਿੱਥੇ ਪਾਣੀ ਦੇ?
ਪਰਗਨ ਦੇ ਖੇਤਾਂ ਨੂੰ ਪੱਠੇ ਨਹੀਂ ਕੱਢਣੇ ਨੇ, ਫਿਰ ਕੱਲ ਨੂੰ ਆਪਾਂ ਜਾਣਾ, ਕਹਿੰਦਾ ਕੱਲ ਨੂੰ ਜਾਣਾ। ਕਿਉਂ, ਮੈਨੂੰ ਤਾਂ ਪਤਾ ਨਹੀਂ ਭਾਈ, ਮੈਂ ਤਾਂ ਤੇਰੇ ਸਾਹਮਣੇ ਕਰਦੀ ਨਹੀਂ ਜਾਣ ਕਰਦੀ ਹੋਊ, ਕਹਿਣਾ ਨਹੀਂ ਮੰਨਦਾ ਮੇਰਾ।
ਹੁਣ ਤਾਂ ਕਹਿੰਦੇ ਸ਼ਨੀਵਾਰ ਨੂੰ।
ਸ਼ਨੀਵਾਰ ਵੀ ਆਇਆ ਲੈ, ਸ਼ਨੀਵਾਰ ਨੂੰ ਕਿਹੜਾ ਗੋਡੇ ਰਹਿ ਗਏ।
ਉਹਦੇ ਸੋਮਵਾਰ ਨੂੰ ਕਹਿ ਰਹੇ ਆ।
ਮੈਂ ਬਾਲ ਦੇ ਅੜੀਏ ਛੇਤੀ।
ਚੱਲ ਹੋਰ ਕਿਹੜਾ ਕਰਨਾ?
ਬਹੁਤ ਤਾਂ ਮੈਂ ਕਰੀ ਜਾਣਾ, ਬਸ ਧੁੱਪ ਨਹੀਂ ਆ ਗਈ ਇੱਥੇ। ਇਹ ਦੁਪਹਿਰ ਦੀ ਰੋਟੀ ਆ, ਲੇਟ ਹੀ ਖਾਈ ਦੀ, ਤਾਂ ਕਰਕੇ ਫਿਰ ਤਾਜੀ ਤਾਜੀ ਬਣਾਈ ਦੀ ਆ ਇਸ ਕਰਕੇ। ਤੇ ਸਵੇਰ ਨੂੰ ਪਹਿਲਾਂ ਚਾਹ ਚੂਹ ਪੀਂਦੇ ਰਹਿੰਦੇ, ਤਾਂ ਕਰਕੇ ਫਿਰ ਰੋਟੀ ਦੀ ਇਹਨਾਂ ਨੂੰ ਭੁੱਖ ਨਹੀਂ ਹੁੰਦੀ। ਮੈਂ ਨੀ, ਮੈਂ ਪਾਣੀ ਹੀ ਪੀਤਾ ਸਿਰਫ।
ਚੱਲ।
ਬਲ ਗਈ ਮਗ ਲੈ। ਅਵਨੀਤ ਆਲੂ ਵਾਲਾ ਪਰਾਂਠਾ ਨਹੀਂ ਖਾਂਦੀ ਹਨਾ? ਆਲੂ ਵਾਲੇ ਖਾ ਲਿਆ ਉਦਾਂ, ਇੱਕ ਆਲੂ ਵਾਲਾ ਪਰਾਂਠਾ ਨਹੀਂ ਉਹ ਖਾਂਦੀ ਬਿਲਕੁਲ ਵੀ।
ਨਾ ਪਰੌਠਾ ਨਾ ਉਧਰ ਨੂੰ ਪਰੌਠਾ।
ਉਦਾਂ ਸਿੰਪਲ ਪਰਾਂਠੀ ਵੀ ਨਹੀਂ ਖਾਂਦੀ, ਸਿੰਪਲ ਹੀ ਰੋਟੀ ਖਾਂਦੀ ਆ, ਪਰਾਂਠੀ ਪਰੂੰਠੀ ਨਹੀਂ ਖਾਂਦੀ। ਉਹ ਵੀ ਹੁਣ ਲੱਗੀ ਖਾਣ ਰੋਟੀ, ਨਹੀਂ ਨਹੀਂ ਸੀ ਖਾਂਦੀ।
ਤਾਂ ਹੋਰ ਬੜੇ
ਇੱਥੇ ਹੈ ਨੀ ਦੂਆ ਲਾ ਦੇ ਕੁਛ, ਦੂਆ ਕੀ ਕਹਿੰਦੇ ਆ, ਲੱਕੜੀ ਨਹੀਂ, ਲਫਾਫਾ ਲਫੂਫਾ।
ਲਾਇਆ ਵਾ। ਲੱਕੜੀ। ਲਾਇਆ ਵਾ।
ਉਹ ਤੇਰੀ ਅੱਗ ਕਾਹਤੇ ਨਹੀਂ ਬਲਦੀ? ਨਹੀਂ ਪਿਆ ਆ।
ਹੋਰ ਬਸ ਦਹੀਂ ਗਿਆ।
ਇਹ ਤੇ ਤੇ ਨਹੀਂ ਅੜੀਏ ਬਾਲਣੀ।
ਬਸ ਗਈ।
ਲੈ ਕਿੱਥੇ ਧੂੰਆਂ ਨਿਕਲ ਹੀ ਜਾਂਦਾ, ਕਹਿੰਦੀ ਬਲਦੀ ਆ। ਤਵੀ ਚੱਕ ਪਹਿਲਾਂ, ਚੱਕ ਕੇ ਇਹਨੂੰ ਇੱਕ ਸਾਈਡ ਨੂੰ ਕਰ। ਐਦਾਂ ਧੂੰਆਂ ਜਿਹਾ ਤਾਂ ਨਿਕਲਣਾ, ਸਾਹ ਹੀ ਨਹੀਂ ਉਹਦਾ ਤਾਂ। ਪਾਥੀਆਂ ਨੂੰ ਫੜਾ ਚਿਮਟਾ ਦੇ। ਅੱਗ ਕਿੱਥੋਂ ਬਾਲਣੀ ਹੈ ਜਾਂ ਸਾਹ ਹੀ ਨਹੀਂ ਆਉਂਦਾ, ਦੱਸ ਹੈ ਹੱਦ ਹੋ ਗਈ। ਹੁਣ ਹਾਂ ਲੱਕੜੀ ਨੂੰ ਪਈ ਉਹ ਅੱਗ, ਫੂਕ ਮਾਰ।
ਹੋਰ।
ਪਹਿਲਾਂ ਸਾਡੀ ਅੱਗੇ ਨਹੀਂ ਬਲਦੀ, ਅੱਗੇ ਬਾਲਣ ਨੂੰ ਪਹਿਲਾਂ ਘੰਟਾ ਇੱਕ ਚਾਹੀਦਾ। ਦੇਖਿਆ ਤੂੰ ਬੁਝਾਤੀ ਫੇਰ।
ਐ ਨਹੀਂ ਭਜਾਈ, ਉਹ ਜਲਦੀ ਹੈ।
ਉਹ ਬੁਝਾਈ ਆ ਤੂੰ।
ਖਬਰ ਆ ਬਿੱਲਾਂ ਦਾ ਤੇਜ਼ ਹੋਊਗੀ।
ਨਾ ਹਵਾ ਕੀ ਮੈਂ ਕਹਿੰਦੀ ਆ ਉੜੇ ਚੱਲੀ ਤੂੰ।
ਆਹ ਦੇਖੋ ਜਲਦੀ, ਆਹ ਦੇਖੋ, ਆਹ
ਐ ਤਾਂ ਚੱਕ ਕੇ ਰੱਖ ਤਵੀ ਨੂੰ, ਸੇਕ ਦਿਆ ਪਹਿਲਾਂ।
ਵਧੀਆ ਖੱਟੀ ਹੋਈ ਹੈ।
ਮੈਂ ਪਰਾਂਠੇ ਸੁੱਕ ਜਾਣੇ ਆ, ਕੀ ਫਾਇਦਾ ਹੋਇਆ ਫਿਰ ਬਣਾਏ ਦਾ।
ਹਾਂ, ਮੋਰ ਨੂੰ
ਕਿਆ ਲਿਆਵਾਂ?
ਹਵਾ ਪੈਂਦੀ।
ਲਫਾਫੇ ਲਫੂਫੇ
ਲਫਾਫੇ ਰਾਤੀ ਜਾਲ ਦਿੱਤੇ ਨੇ।
ਆਹ ਦੂਏ ਥੱਲੇ ਦੇਖ ਇੱਥੇ।
ਪਤੀਲੇ ਚ ਆਉਣੇ ਆ, ਪਤੀਲੇ ਚ। ਇਹ ਦਾਣੇ ਦੇ ਤੇ ਇਹ ਜਾਣਾ
ਛੇੜਨਾ ਹੁਣ ਬਾਲ ਲੈਣ ਦੇ। ਆ ਵੀ ਲਾ ਦੇ ਬੋਤਲਾਂ ਬੋਤਲਾਂ ਸਭ ਲਾ ਦੇ ਫੂਕ ਦੇ ਵਿੱਚ।
ਹਾਂ ਨਾ ਕਰ ਨਹੀਂ।
ਆ ਕਿੱਦਾਂ ਬਣੀ? ਚੱਲ ਭਾਈ।
ਮਸੀ ਅੱਗ ਬਲੀ ਜਾ ਕੇ। ਛੇੜੀ ਨਾ ਹੈ।
ਆ ਦੇਖਿਆ ਕਿੱਦਾਂ ਫਰਾਟੇ ਮਾਰਦੀ ਅੱਗ। ਮੇਰੀ ਮੋਰੀ ਹਿੱਲ ਪੁੱਤ।
ਹਾਏ ਏਦਾਂ ਦਾ ਰਵੇ ਠੰਡਾ ਜਿਹਾ।
ਅੱਲੀ ਕੰਨ ਗਈ ਫੜ ਲਿਆ ਕੁੱਤੇ ਨੇ।
ਫੇਰ ਵੱਢ ਲਿਆ।
ਵਧੀਆ। ਉਹ ਵੀ ਪਰਨਾ ਲਾ ਕੇ ਮਾਰਨ ਲੱਗ ਪੈਂਦਾ ਉਹਦੇ।
ਤੇ ਦਸ ਪਰਨਾ ਕੀ ਕਰੂਗਾ ਜੇ ਲੱਤ ਫੜਨੀ ਉਹ ਪਰਨੇ ਦੇ ਵਿੱਚੋਂ ਵੀ ਫੜੇ ਲੈਣੀ।
ਆਹੋ।
ਪਾਥੀ ਲਾ ਦੇ, ਅੱਗ ਨਾ ਬੁਝਣ ਦੇਈ। ਇਹ ਹਾਂ ਕਾਹਦੀ ਖੁਸ਼ਬੂ ਆਉਂਦੀ ਆ?
ਕਾਗਜ਼ ਦੀ।
ਕਿਹੜੇ ਦੀ?
ਸੱਚ ਕਾਗਜ਼ ਦੀ ਕਾਹਦੀ ਆ ਦੂਆ।
ਹਾਂ। ਕਿਆ?
ਤਾਰ ਜਿਹੀ ਆ।
ਹੈ ਤਾਰ ਦੀ ਏਦਾਂ ਦੀ?
ਹੋਰ।
ਇਹ ਤਾਂ ਖੁਸ਼ਬੂ ਹੀ ਬੜੀ ਘੈਂਟ ਹੈ। ਤਾਰ ਚ ਕੀ ਸੈਂਟ ਪਾਏ ਆ?
ਅਜੇ ਹੈਂ?
ਉਹ ਤਾਰ ਚ ਕੀ ਮੈਂ ਕਿਹਾ ਸੈਂਟ ਪਾਏ ਆ।
ਆਹੋ, ਜਿਹੜੀਆਂ ਤਾਰ ਹੁੰਦੀ ਨਾ ਪੁਰਾਣੇ ਛੂਲੇ ਛੱਡੀ।
ਆਏ ਆ ਜੀ ਸਾਡੀ ਅੱਜ ਦੀ ਰੂਟੀਨ। ਥੋੜੇ ਜਿਹਾ ਮਿਰਚ ਦਾ ਅਚਾਰ, ਥੋੜੇ ਜਿਹਾ ਅੰਬ ਦਾ ਅਚਾਰ, ਨਾਲ ਆਲੂ ਦੇ ਪਰਾਂਠੇ, ਨਾਲ ਦਹੀਂ। ਆਜੋ ਖਾ ਲਓ ਤੁਸੀਂ ਵੀ ਸਾਰੇ। ਅਸੀਂ ਤਾਂ ਲੱਗੇ ਖਾਣ। ਨਹੀਂ ਦੇ ਪਾਪਾ ਚੱਲਾ ਖਾਦ ਪਾਣ ਪਿੱਛੇ ਖੇਤਾਂ 'ਚ। ਮੈਂ ਵੀ ਹੁਣੇ ਉੱਠੀ ਆ, ਧੁੱਪ ਕਿੰਨੀ ਬਾਹਰ। ਅੱਜ ਨਹਾਤੀ ਧੋਤੀ ਨਹੀਂ, ਮੈਂ ਏਦਾਂ ਹੀ ਸੋ ਗਈ ਸੀਗੀ, ਸੋ ਕੇ ਫਿਰ ਮੈਂ ਹੁਣੇ ਹੀ ਉੱਠੀ ਆ। ਦੇਖਦੀ ਆ ਉੱਥੋਂ ਦਿਖਾਣੀ ਤੁਹਾਨੂੰ। ਮੈਂ ਕਿਹਾ ਬੱਦਲ ਵੀ ਨਹੀਂ ਆਉਂਦਾ। ਬਾਸੀਆਂ ਆਉਂਦੀਆਂ ਆ। ਇੱਥੋਂ ਦੀ ਜਾਂਦੀ। ਇੱਥੇ ਅਵਨੀ ਦੇ ਪਾਪਾ ਨੂੰ ਦਵਾਈ ਉਦੋਂ ਛੜਕਾਈ ਸੀ, ਮਰ ਗਿਆ ਘਾਹ। ਆਇਆ ਝੋਨਾ ਏਦਾਂ ਦਾ ਹੋਇਆ, ਪਹੁੰਚਾ ਨਹੀਂ। ਹਾਂ, ਐਨੀ ਧੁੱਪ ਚ ਲੱਗਾ ਆ। ਇਹ ਮੀਂਹ ਨਹੀਂ ਪੈਂਦਾ। ਹਾਏ, ਅੱਜ ਇੰਨਾ ਬੱਦਲ ਦੱਸਿਆ ਸੀ, ਕਹਿੰਦੇ ਮੀਂਹ ਬਹੁਤ ਆ, ਹੜ੍ਹ ਆ ਜਾਣੇ। ਹਾਂ, ਇੱਥੇ ਤਾਂ ਕੁਛ ਨਹੀਂ ਆ। ਮੈਂ ਇੱਥੇ ਉੱਪਰ ਆ ਖੜੀ ਆ। ਵਾਹਿਗੁਰੂ, ਅਜੇ ਨਹਾਉਣਾ ਧੋਣਾ ਆ ਮੈਂ। ਟਟੀਰੀ ਬੋਲਦੀ ਪਈ, ਕਹਿੰਦੀ ਰੱਬਾ ਮੀਂਹ ਪਾ ਦੇ। ਰੱਬ ਕਹਿੰਦਾ ਮੈਂ ਧੁੱਪ ਬਹੁਤ ਰੱਖ ਧੁੱਪ ਰੱਖਣੀ ਆ। ਆਹ ਕੌਣ ਆ?
ਉਹ ਫੇਰ ਪਾਊਗਾ ਮੈਨੂੰ ਲੱਗਦਾ। ਉਹ ਪਹੁੰਚ ਗਿਆ। ਅਸੀਂ ਚੱਲੇ ਆਂ ਜੀ ਹੁਣ ਪੱਠੇ ਲੈਣ। ਅਵਨੀਤ ਨੂੰ ਮੈਂ ਨਲਾਇਆ ਹੀ, ਅਵਨੀਤ ਘਰੇ ਸੀ।
ਭਾਈ ਆ ਗਿਆ ਨਾ, ਭਾਈ ਵੀ ਆ ਗਿਆ, ਭਾਈ ਦੀ ਬੱਦਲੀ ਆ ਨਾ। ਆਹ ਤੇ ਕੇਕ ਕੋਲ ਨਹੀਂ ਆਇਆ ਤੇ ਇਹਦਾ ਘੁੰਮਿਆ ਆ। ਕਿਆ ਆ? ਉਹਨੇ ਨਹੀਂ ਮਾਰਦਾ ਨਹੀਂ ਹੋਣਾ।
ਲੈ ਕੇ ਕਿੱਥੇ ਆਉਣੇ ਆ ਪੱਠੇ? ਕਿੱਥੇ ਰੱਖ ਕੇ ਲੈ ਕੇ ਆਉਣੇ ਆ? ਇਹ ਤੇ ਆ ਜੂਗੇ।
ਗੱਡੀ ਤੇ ਲਿਆਂਦੇ ਰੱਖ ਕੇ। ਆਹ ਤੇ ਗੱਡੀ ਤੇ ਹੁੰਦੇ।
ਨਾਲ ਤਾਂ ਟਰਾਲੀ 'ਚ ਲਿਆਉਂਦੇ ਹੁੰਦੇ ਸੀ। ਅੱਗੇ ਖੇਤ 'ਚ ਇੱਥੋਂ ਪੱਠੇ ਵੱਢਣੇ ਅਵਨੀਤ ਦੇ ਪਾਪਾ ਹੋਣੀ, ਤੇ ਭਾਜੀ ਇੱਥੇ ਲੈ ਕੇ ਆਇਆ ਸੀ ਚੱਪਲਾਂ। ਹੁਣ ਚੱਪਲਾਂ ਇੱਥੇ ਫਸਾਈਆਂ। ਭਾਜੀ ਕਹਿੰਦਾ ਆ ਮੈਂ ਚੱਪਲਾਂ ਦੀ ਜਗ੍ਹਾ ਤੇ ਹੁਣ ਦਾਤੀਆਂ, ਇਹਨੂੰ ਲੱਗਾ ਵੀ ਦਾਤੀਆਂ ਰੱਖ ਲਈਆਂ ਮੈਂ, ਹਨਾ।
ਲੈ।
ਹਾਂ, ਦਾਤੀਆਂ ਹੁਣ ਗਿਆ ਲੈਣ, ਉਹ ਦਾਤੀਆਂ ਲੈ ਕੇ ਨਹੀਂ ਆਇਆ। ਤੇ ਮੈਂ ਕਿੰਨੇ ਕੁ ਵੱਢਣੇ? ਉਹ ਪਰਿਓ ਵੱਢਣੇ ਕਿ ਇੱਥੋਂ ਵੱਢਣੇ?
ਹੂੰ।
ਉਹ ਪਰਿਓ ਵੱਢਣੇ ਕਿ ਇੱਥੋਂ ਵੱਢਣੇ ਹੈ?
ਉੱਪਰ ਪਰੇ ਬੋਲਣੇ।
ਉਹ ਪਰਿਓ ਹਨਾ, ਸਾਰੇ ਵੱਢਣੇ ਉਹ। ਉਹ ਭਾਜੀ ਆ ਗਿਆ ਸੀ ਦਾਤੀਆਂ ਲੈ ਕੇ। ਉੱਥੇ ਲੱਗੇ ਉਹ ਅਵਨੀਤ ਦੇ ਪਾਪਾ ਵੀ ਉੱਥੇ ਲੱਗੇ ਉਹ ਪਾਪਾ ਦੂਏ ਪੱਠੇ ਵੱਢਣ, ਭਾਜੀ ਵੀ ਉੱਥੇ ਹੀ ਆ। ਦੋ ਕੁ ਭਰੀਆਂ ਕਹਿੰਦੇ ਆ ਲੈ ਕੇ ਜਾਣੀਆਂ, ਪਤਾ ਨਹੀਂ। ਮੈਂ ਤਾਂ ਇੱਥੇ ਬੈਠੀ, ਮੈਨੂੰ ਡਰ ਲੱਗਦਾ। ਨਾਲੇ ਉਹ ਅੰਕਲ ਇੱਕ ਕਹਿ ਕੇ ਗਏ ਆ, ਕਹਿੰਦੇ ਕਿ ਇੱਥੇ ਸੂਅਰ ਆ, ਮਤਲਬ ਜੰਗਲੀ ਸੂਅਰ ਨਹੀਂ ਹੁੰਦੇ, ਉਹ ਕਹਿੰਦੇ ਘੁੰਮਦੇ ਆ ਇੱਥੇ। ਤਾਂ ਕਰਕੇ ਫਿਰ ਮੈਂ ਇੱਥੇ ਬੈਠੀ ਹਾਂ। ਇੱਕ ਮੈਨੂੰ ਚ- ਕੁਤਰਿਆਂ ਤੋਂ ਡ- ਡਰ ਲੱਗਦਾ ਮੈਨੂੰ ਬਹੁਤ ਭੈੜਾ। ਕੱਲ੍ਹ ਨੂੰ ਸਕੂਲ ਨੂੰ ਆ ਜਾਣਾ ਤੇ ਨਹਾ ਧੋਆ ਕੇ ਫਿਰ ਮੈਂ ਆ ਗਈ ਇੱਧਰ ਨੂੰ। ਇਹ ਕਹਿੰਦਾ ਆ ਚੱਲੀਏ, ਫਿਰ ਮੈਂ ਕਿਹਾ ਚੱਲ ਤੋਰ। ਹੁਣ ਦੇਖਦੇ ਆ ਕਿਆ ਕਰਨਾ ਹੋਰ ਕਿਆ। ਆਹ ਕਾਂ ਕਾਂ ਤਾਂ ਸਿਰ ਤੇ ਲੱਗਾ ਆ ਬੋਲਣ, ਕਾਂ ਕਾਂ ਕਰੀ ਜਾਂਦੇ ਕਾਂ। ਹਾਂ, ਇੱਧਰ ਥੱਲੇ ਆ ਸਾਰੇ। ਇੱਧਰੋਂ ਆਏ ਅਸੀਂ, ਆ ਜਿਹੜੀ ਆ ਕੱਚੀ ਸੜਕ ਆਉਂਦੀ। ਬਸ ਜੀ ਵੱਢ ਹੋ ਗਏ ਪੱਠੇ। ਆ ਲਾ ਕੇ ਗਿਆ ਵਾ ਨੀ ਦੇ ਪਾਪਾ ਤਿੰਨ ਡੰਡੇ ਚ ਇੱਥੇ ਫਾਲਿਆਂ ਦੇ ਵਿੱਚ। ਇੱਥੇ ਕਹਿੰਦੇ ਅੱਧਾ ਭਰੀ ਰੱਖੂਗੇ, ਮੈਂ ਕਿਹਾ ਪਤਾ ਨਹੀਂ ਕਾਹਦੇ ਵਾਸਤੇ, ਕਹਿੰਦੇ ਤਾਂ ਡਿੱਗਦੇ ਨਹੀਂ, ਪਤਾ ਨਹੀਂ। ਦੋ ਹੀ ਭਰੀਆਂ ਕੱਢੀਆਂ। ਚਲ ਮੈਂ ਰੱਖਤੀ।
ਇੱਥੇ ਕਹਿੰਦੇ ਏਦਾਂ ਭਰੀ ਰੱਖੂਗੇ, ਮੈਂ ਕਿਹਾ ਪਤਾ ਨਹੀਂ ਕਾਹਦੇ ਵਾਸਤੇ, ਕਹਿੰਦੇ ਤਾਂ ਡਿੱਗਦੇ ਨਹੀਂ, ਪਤਾ ਨਹੀਂ। ਦੋ ਹੀ ਭਰੀਆਂ ਕੱਢੀਆਂ। ਚਲੋ ਰੱਖਤੀ। ਉਹ ਦੂਸਰੀ ਭਰੀ ਆ। ਚਲੋ।
ਪੂਰੇ ਇੱਕ ਕੁਇੰਟਲ ਦੀ ਹੋਣੀ ਭਰੀ।
ਕਿਹੜੀ ਇਹ?
ਕੁਛ ਨਹੀਂ। ਲਾਤੀਆਂ ਵਿੱਚੇ ਰਹਿਣ ਦੇ ਕਰ।
ਹਾਏ, ਮੈਨੂੰ ਡਰ ਲੱਗਦਾ, ਤੂੰ ਕਿੱਦਾਂ ਉੱਥੋਂ ਮੋੜਿਆ?
ਕਾਹਦੇ ਗਿਆ ਹੁਣ?
ਮੈਨੂੰ ਐ ਲੱਗਾ ਤੂੰ ਥੱਲੇ ਹੀ ਲਾ ਦੇਣਾ। ਆ ਕੀ ਆ? ਬਰਮੀ ਬਰਮੀ
ਕਾਹਦੀ?
ਆ ਬਰਮੀ ਬਰਮੀ ਕਹੀ ਜਾਂਦੇ ਆ। ਭਾਜੀ ਤਾਰਾ ਪਾਉਂਦਾ ਪਿਆ। ਉਹ ਤੇ ਮੈਨੂੰ ਐ ਲੱਗਾ ਜੇ ਥੱਲੇ ਲੱਗਾ ਸੀ ਲਾਣਾ ਵੀ ਨਹੀਂ ਤੇ ਪਾਪਾ। ਹਾਂ ਦੱਸ। ਬੰਦਾ ਆ ਕੇ ਅੱਧੇ ਪੈ ਗਿਆ ਪੱਠਿਆਂ ਤੋਂ, ਨਾ ਨਹਾਤਾ ਨਾ ਧੋਤਾ ਨਾ।
ਨਹਾਣ ਲੱਗਾ ਮੈਂ।
ਉਤੋਂ ਹਨੇਰਾ ਪਈ ਜਾਂਦਾ। ਬਣਾਣੇ ਦਾ ਕੋਈ ਸਿਸਟਮ ਨਹੀਂ ਪਤਾ ਕੀ ਬਣਾਉਣਾ ਕੀ ਨਹੀਂ ਬਣਾਉਣਾ। ਆਵਾਜ਼ ਫਟਦੀ ਹੋਣੀ, ਪਿੱਛੇ ਪੱਖਾ ਚੱਲਦਾ। ਇਹ if you don't mind please ਵੀ ਦੁਆ ਨਾ ਕਰਿਓ।
ਪਾਪਾ ਦਾ ਮਾਂਜਾ ਪਾਣੀ ਲਈ ਜਾਂਦਾ ਆ।
ਕੀ ਹੋ ਗਿਆ? ਹਾਂ, ਪਾਪਾ ਦੇ ਹੱਥ ਤੇ ਕਹਿੰਦੀ ਫੋਨ ਹੈ।
ਉਹ ਮੁੰਡੀ ਨਾ ਮਰੋੜਦੀ ਹੁੰਦੀ।